ਮੀਂਹ ਆ ਜਿਹੜਾ, ਮੀਂਹ ਖਾਸ ਹੈ ਨਹੀਂਗਾ, ਪਰ ਕਣਕ ਆਪਣੀ ਮਧੋਲਤੀ ਤਕਰੀਬਨ, ਮੱਥਾ ਮੁੱਥਾ ਤੋਂ ਤਾਂ ਜ਼ਿਆਦਾ ਲੱਗੇ ਸਬਜ਼ੀ ਵਾਲੇ। ਆਹ ਵੇਖ, ਇੱਥੇ ਆ ਕੇ ਰੂਟਾਵੇਟਰ ਬੰਦ ਕਰਿਆ ਓਏ, ਜਿੱਥੇ ਬੰਨੀ ਲੱਗੀ ਸੀ। ਲੈ ਆਹ ਵਿਚਾਲੇ ਬੰਨ ਲੱਗੇ, ਇੱਥੇ ਬੰਦ ਕਰਤਾ ਇਹਨਾਂ ਨੇ। ਲੱਗ ਕੇ ਕਣਕ ਆਪਣੀ ਆ ਡਿੱਗੀ ਪਈ ਹੈ ਤਕਰੀਬਨ, ਤੇ ਤਕਰੀਬਨ ਸਰੋਂ ਨੇ ਵੀ ਫਲੀ ਚੱਕ ਲਈ ਆਪਣੀ ਨੇ, ਇਹ ਵੀ ਟਾਈਮ ਨਾਲ ਵੱਢੀ ਜਾਵੇ। ਸੇਮਾ ਜੀ ਸਾਥੀ ਸੱਜਣ ਮਿਲ ਗਏ ਸਾਨੂੰ ਅੱਜ। ਠੀਕ ਹੈ ਜੀ, ਚਾਹ ਚੂ ਬਣਾ ਕੇ ਮਿੱਤਰੋ ਆਨੰਦ ਲੈ ਰਹੇ। ਉਹ ਗਵਾਂਢੀਆਂ ਦੀ ਕਣਕ ਦੇ ਨਾਲ ਤਾਂ ਸਪੈਸ਼ਲ ਬਚਾ ਬਚਾ ਕੇ ਗੇੜਾ ਲਾਇਆ ਅਲੱਗ ਤੋਂ, ਪਰ ਆਪਦੀ ਕਣਕ ਦੇ ਨਾਲ ਟੈਨਸ਼ਨ ਹੀ ਨਹੀਂ ਲਈ। ਲੈ ਨਾਲ ਨਾਲ ਚਟਾਕ ਜੇ ਲੱਗ ਗਏ ਦਾਰੂ ਦੇ। ਹਾਂ, ਇੱਧਰ ਤਾਂ ਤਕਰੀਬਨ ਹੀ ਮਾਰਦੀ, ਉੱਧਰ ਫਿਰ ਸਪੈਸ਼ਲ ਗੇੜੇ ਛੱਡ ਲਏ ਸੀ, ਇੱਕ ਮੱਥੇ ਹੀ ਛੱਡ ਲਈ ਸਮਝ ਲਓ, ਤੇ ਉਹਦੇ ਨਾਲ ਜਾਣੀ ਕਰਿਆ ਸਾਰਾ। ਬਾਅਦ ਚ ਹੱਥਾਂ ਵਾਲੀ ਡਰੰਮੀ ਨਾਲ ਲਾਇਆ ਵੀ ਧੂੜ ਬਣ ਕੇ ਉੱਤੇ ਨਾ ਪਵੇ, ਪਰ ਇੱਥੇ ਟੈਨਸ਼ਨ ਨਹੀਂ ਲਈ ਫਿਰ ਆਪਾਂ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀਰੋ ਜਿੱਦੇ ਪੱਟੇ ਆਲੂ, ਫੇਰ ਇੱਥੇ ਮੱਕੀ ਮੁੱਕੀ ਬੀਜਾਂਗੇ। ਤੇ ਤਕਰੀਬਨ ਸਰੋਂ ਨੇ ਵੀ ਫਲੀ ਚੱਕ ਲਈ ਆਪਣੀ ਨੇ, ਇਹ ਵੀ ਟਾਈਮ ਨਾਲ ਵੱਢੀ ਜਾਵੇ। ਤੇ ਉਸ ਤੋਂ ਬਾਅਦ ਇੱਥੇ ਵੀ ਮੱਕੀ ਬੀਜਾਂਗੇ ਚਾਰ ਵਾਲੀ, ਤੇ ਇੱਥੇ ਵੀ ਚਾਰ ਵਾਲੀ ਮੱਕੀ ਬੀਜਾਂਗੇ। ਚਾਰ ਵਾਲੀ ਮੱਕੀ ਬੀਜ ਕੇ ਤੇ ਬਾਈ ਸੁਖਚੈਨ ਨਾਲ ਆਪਣੀ ਲਿਹਾਜ਼ ਆ ਥਾਂਦੇ ਵਾਲੇ ਨਾਲ, ਡੇਅਰੀ ਫਾਰਮ ਵਾਲੇ ਨਾਲ। ਤੇ ਉਹ ਵੀਰ ਪਹਿਲੇ ਸਾਲ ਵੀ ਉਹਨੂੰ ਮੱਕੀ ਦਿੱਤੀ ਸੀ, ਤਾਂ ਤੀਜਾ ਸਾਲ ਐਤਕੀ ਮੱਕੀ ਦਾ, ਤਾਂ ਹੁਣ ਵੀ ਉਸੇ ਨੂੰ ਮੱਕੀ ਦੇ ਦਿਆਂਗੇ। ਉਹ ਬਾਈ ਦਾ ਫੋਨ ਆ ਗਿਆ ਸੀਗਾ, ਕਹਿੰਦਾ ਬੀਜੇਗਾ? ਮੈਂ ਕਿਹਾ ਚੱਲ ਮੱਕੀ ਬੀਜ ਦਾਂਗੇ ਬਾਈ। ਪਹਿਲਾਂ ਇਰਾਦਾ ਮੂੰਗੀ ਦਾ ਸੀਗਾ, ਤੇ ਉਹਦੇ ਨਾਲ ਬਹੁਤ ਚੰਗੀ ਤਰ੍ਹਾਂ ਬਾਈ ਦੀ ਰਿਸਪੈਕਟ ਕਰਦੇ ਹਾਂ ਆਪਾਂ, ਭਰਾਵਾਂ ਵਾਲੀ ਲਿਹਾਜ਼ ਆ, ਉਹਨੂੰ ਜਵਾਬ ਦੇ ਨਹੀਂ ਸਕਦੇ ਆਪਾਂ। ਤੇ ਹੁਣ ਮੱਕੀ ਬੀਜਾਂਗੇ ਫਿਰ, ਕੁਛ ਨਹੀਂ ਹੁੰਦਾ ਗਾ। ਮਤਲਬ ਮੋਟਰ ਲੱਗੀ ਇੱਥੇ ਚੱਲੀ ਜਾਂਦੀ, ਦੇਖਣ ਆਏ ਆ। ਇਹ ਸਾਡੇ ਮਿੱਤਰ ਦੇ ਚੱਲੀ ਜਾਂਦੀ ਹੈ, ਯਾਰ ਬੇਲੀ ਦੇ ਕੋਰੇ ਪਰੇ ਯਾਰ। ਲੈ ਮਿੱਤਰੋ, ਗੇੜੇ ਗੂੜੇ ਮਾਰ ਲਏ, ਹੁਣ ਉੱਠਾਂਗੇ 12 ਵਜੇ, 10 ਕੁ ਵਜੇ ਜਾਂ 1 ਵਜੇ, ਤੇ ਬਸ ਫੇਰ ਉਦੋਂ ਬਾਅਦ ਤੜਕੇ। ਸੇਮਾ ਜੀ ਸਾਥੀ ਸੱਜਣ ਮਿਲ ਗਏ ਸਾਨੂੰ ਅੱਜ। ਪਹਿਲਾਂ ਉਹ ਕੋਠੇ 'ਚ ਪੈਂਦੇ ਸੀ ਉਹ ਬਾਈ ਹੋਰੀ, ਇੱਕ ਉੱਥੇ ਪਿਆ ਹਜੇ, ਤੇ ਅਸੀਂ ਇੱਥੇ ਪਵਾਂਗੇ ਬਰਾਂਡੇ ਜਿਹੇ 'ਚ। ਪੈਣਾ ਕਾਹਦਾ, ਰਾਤ ਨੂੰ ਗੇੜੇ ਮਾਰੀ ਜਾਣੇ ਯਾਰ। ਬਿਸਤਰਾ ਹੀ ਪਹਿਲਾਂ ਇੱਕ ਲਿਆਏ, ਹੁਣ ਜੁਗਾੜ ਲਾਈ ਜਾਂਦੇ। ਉੱਪਰ ਕੰਬਲ ਚੱਲ ਹੈਗੇ ਆ ਦੋ ਸਾਡੇ ਕੋਲ।
ਕਹੀ ਦੂਜੀ ਵੀ ਆਪਣੇ ਸਰਾਣੇ ਰੱਖ ਲਾ।
ਧੌਣ ਵੱਢ ਦੇਣਾ।
ਕਿਤੇ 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 ਆਪਣੇ ਨਾਲ ਪਹਿਲਾਂ ਕੋਈ ਇੱਥੇ ਚੁੰਡਾ ਚੋਂ ਕਹੀ ਚੱਕ ਕੇ ਤੇ ਆਪਣੇ ਦਾਲੇ ਹੋ ਜੇ। ਆਪਣੇ ਬਿਸਤਰੇ ਦੇ ਥੱਲੇ ਰੱਖ ਲਾ ਕੰਘਾ।
ਇੱਥੇ ਥੱਲੇ ਰੱਖ ਦਿੰਦੇ ਆਪਾਂ।
ਹਥਿਆਰ ਵੀ ਆਪਾਂ ਆਪ ਹੀ ਦੇ ਦਈਏ। ਉਹ ਤਾਂ ਚੱਲ ਮੈਂ ਜਮਾਂ ਨਾਲ ਲਾ ਕੇ ਰੱਖ ਲੈਣਾ। ਘੋੜੀ ਹਿਣਕਦੀ ਉੱਤੇ ਨੀ ਦੀਂਦਾ ਵੀਰ ਮਿਰਜ਼ਿਆ। ਮੈਂ ਸੋਚਦਾ ਹੁੰਦਾ ਮੈਂ ਯਾਰ ਜਿਹੜੇ ਖੇਤ ਚਾਵਾਂ ਚੂਹਾਂ ਵਾਲਾ ਆਪਣੇ ਤੇ ਏਰੀਏ 'ਚ ਟਾਈਮ ਗਿਆ ਨਾ, ਪਰ ਵੇਖ ਰੱਬ ਲਿਆ ਨਾ, ਬਣਾਉਣੀ ਪੈ ਗਈ ਅੱਜ।
ਇਹ ਕਦੋਂ ਲੱਗਣੀ ਵੇਖਣ।
3 ਦਿਨ ਹੋ ਗਏ ਚੰਦ ਬਣਾਈ ਜਾਂਦਾ। ਠੀਕ ਹੈ ਜੀ, ਚਾਹ ਚੂ ਬਣਾ ਕੇ ਮਿੱਤਰੋ ਆਨੰਦ ਲੈ ਰਹੇ ਹਾਂ, ਅੱਗ ਸੇਕ ਰਹੇ ਹਾਂ। ਲਓ ਜੀ, ਅੰਮ੍ਰਿਤ ਵੇਲਾ ਹੋ ਗਿਆ, ਪਾਠ ਚੱਲੀ ਜਾਂਦੇ ਜੀ ਗੁਰੂ ਘਰਾਂ 'ਚ। ਤੇ ਵਾਹਿਗੁਰੂ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਪਾਣੀ ਤਕਰੀਬਨ ਇੱਥੇ ਲੱਗ ਗਿਆ ਠੇਕੇ ਵਾਲੇ ਵਾਹਨ 'ਚ। ਤੇ ਇਹਦੇ 'ਚ ਤੁਸੀਂ ਦੇਖੋ ਵੀ ਲੇਟ ਹੋ ਗਏ ਥੋੜ੍ਹਾ ਜਿਹਾ, ਨਾਲ ਦੀ ਨਾਲ ਹੀ ਕਣਕ ਬੈਠ ਗਈ ਮੱਥੇ ਮੁੱਥਿਆਂ 'ਤੇ। ਆਹ ਦੇਖੋ ਤੁਸੀਂ ਸਾਰੇ 3 ਗੱਟੇ ਰੇਹ ਦੀ ਡੋਜ਼ ਆ ਜੀ। ਤੇ ਬਾਕੀ 826 ਆਹ ਮੇਰਾ ਖਿਆਲ 826 ਜਿਹੜੀ ਡਿੱਗ ਪਈ। ਤੇ ਇਹਦੇ 222 ਦੇ ਥੋੜ੍ਹੇ ਮੱਥੇ ਮੱਥੇ 'ਤੇ ਜ਼ਿਆਦੇ, ਵਿੱਚੋਂ ਤਾਂ ਕਿਤੇ ਨਹੀਂ ਲਸਰ ਕੋਈ ਬਣੀ। ਇਹਦੇ 'ਚ 826 'ਚ ਬਣ ਗਈ। ਪਾਣੀ ਲੇਟ ਹੋ ਗਿਆ ਨਾ ਥੋੜ੍ਹਾ ਜਿਹਾ, ਸੁੱਕ ਕੇ ਲੱਗਿਆ, ਵਾਹਣ ਪਾਟਿਆ ਪਿਆ ਸੀ। ਹੁਣ ਚੱਲਦੇ ਹਾਂ ਘਰਾਂ ਨੂੰ ਜੀ, ਤੇ ਦਿਨੇ ਜਾਵਾਂਗੇ ਸ਼ਾਇਦ ਟਰੈਕਟਰ ਕੋਲੇ। ਵੈਸੇ ਤਾਂ ਅੱਗੇ ਵੀ ਡਿੱਗੀ ਵੱਢਦੇ ਆ, ਪਿਛਲੀ ਵਾਰੀ ਵੀ ਡਿੱਗੀ ਵਧੀਆ ਝਾੜ ਦੇ ਗਈ ਸੀ ਆਪਣੀ, ਤਕਰੀਬਨ ਸਾਰੀ ਡਿੱਗੀ ਸੀ। ਤੇ ਐਤਕੀ ਵੀ ਡਿੱਗ ਵੀ ਟਾਈਮ ਨਾਲ ਹੀ। ਲੈ ਬਾਬੇ ਕਰਤੀ ਤਿਆਰੀ, ਖੇਤ ਦੀ ਕਣੀਆਂ ਆਉਣ ਲੱਗ ਗਈਆਂ। ਬਾਬੇ ਦੀ ਕਿਰਪਾ ਨਾਲ ਸਾਧਨ ਸਾਰੇ ਜੁੜ ਗਏ ਆਪਾਂ ਨੂੰ, ਕੋਈ ਖਿਆਈ ਨਹੀਂ ਆਉਂਦੀ। ਹੈੱਡਲਾਈਟ ਲਾ ਕੇ ਤੇ ਆਹ ਰੇਨਕੋਟ ਜਿਹਾ ਪਾ ਕੇ ਤੇ ਹੁਣ ਖਿੱਚ ਦੇਣਾ ਮੀਟਰ, ਖੇਤ ਪੈਣਾ ਜਾ ਕੇ ਮੋਟਰ 'ਤੇ। ਲੈ ਵੀਰੋ, ਹੁਣ ਸਰੀਰ ਬਣਿਆ ਮਸਾਂ, ਥੱਕੇ ਬਹੁਤ ਸੀਗੇ ਤੇ ਰਾਤ ਪੈ ਗਿਆ ਉਵੇਂ ਹੀ ਮੈਂ। ਤੇ ਮੌਸਮ ਤਾਂ ਕੱਚਾ ਹੀ ਸੀਗਾ, ਪਿੰਡੋਂ ਕਣੀਆਂ ਡਿੱਗਦੀਆਂ ਆਈਆਂ, ਪਰ ਮੋਟਰਾਂ ਦੀ ਰਾਖੀ ਰਹਿਣਾ ਵੀ ਜ਼ਰੂਰੀ ਸੀਗਾ। 3-4 ਮੋਟਰਾਂ ਸੀਗੀਆਂ, 2-3 ਮੰਗੀਆਂ ਸੀ, 2-3 ਇਹ ਵਾਹਣ ਦੀਆਂ ਸੀਗੀਆਂ ਦੋ। ਤੇ ਮੀਂਹ ਆ ਜਿਹੜਾ, ਮੀਂਹ ਖਾਸ ਹੈ ਨਹੀਂ ਗਾ, ਪਰ ਕਣਕ ਆਪਣੀ ਮਧੋਲਤੀ ਤਕਰੀਬਨ, ਮੱਥਾ ਮੁੱਥਾ ਤੋਂ ਤਾਂ ਜ਼ਿਆਦੇ, ਵਿੱਚ ਵਿੱਚ ਵੀ ਆ ਲੈਣਾ ਜੀਆਂ ਪੈ ਗਈਆਂ। ਤੇ ਮੀਂਹ ਪਾਣੀ ਤਾਂ ਲਾਵਾਂਗੇ ਜਾਣੀ, ਬਸ ਮੀਂਹ ਤਾਂ ਨੈੱਟ ਵੀ ਨਹੀਂ ਦਿਖਾ ਰਿਹਾ ਅੱਗੇ। ਤੇ ਬਾਕੀ ਫੇਰ ਦੁਬਾਰਾ ਮੋਟਰਾਂ ਕਸਣੀਆਂ ਬਹੁਤ ਭਕਾਈ ਆ, ਹੁਣ ਇੱਕ ਵੇਲਾ ਕਰਾਂਗੇ। ਉਹ ਦੇਖੋ ਲੰਮੀਆਂ ਪਾਤਾਂ ਆਈਆਂ ਬਹਿ ਬੂਗੀਆਂ।
ਮੱਥੇ ਮੁੱਥੇ ਤਾਂ ਤਕਰੀਬਨ ਸਾਰੇ ਡਿੱਗ ਪਏ, ਪਾਣੀ ਲੱਗਿਆ ਸੀ। ਆਹੀ ਸੀਜ਼ਨ ਸੀ ਮਿੱਤਰੋ, ਇੰਨੀ ਜਿਹੜੀ ਭਕਾਈ ਹੋਈ ਜਾਂਦੀ, ਡੇਲੀ ਆਉਣਾ ਪੈਂਦਾ, ਕਦੇ ਰਾਤ ਰਹਿੰਦੇ। ਹੁਣ ਮੌਸਮ ਕੱਚਾ ਹੀ, ਹੁਣ ਰਾਤ ਨਹੀਂ ਰਿਹਾ ਜਾਂਦਾ। ਹੁਣ ਗੇੜੇ ਮਾਰੀ ਜਾਂਦੇ ਆ, ਦੂਜਾ ਗੇੜਾ ਹੋ ਗਿਆ 10 ਵਜੇ ਨੂੰ ਤੇ ਇੱਕ ਗੇੜਾ ਹੋਰ ਲਾਊਂਗਾ। ਸੂਰਾਂ ਨੇ ਬਹੁਤ ਠੱਠ ਕਰ ਮਾਰਿਆ, ਇੰਨਾ ਨੁਕਸਾਨ ਕਰਤਾ ਨਾ। ਹੁਣ ਝਟਕਾ ਤਾਰ ਲਾਉਣੀ ਸੀ, ਹੁਣ ਆਪਦਾ ਸਮਾਂ ਨਹੀਂ ਲੱਗ ਰਿਹਾ। ਇੱਕ ਤਾਂ ਇੱਕ ਆਏ ਆ ਚੱਲ ਵੀ ਪੱਟਣੇ ਆ ਪੱਟਣੇ ਆ, ਤੇ ਹੁਣ ਬਈ ਜਦੋਂ ਗਾਂਹ ਨੂੰ ਲਾਏ ਬਸ ਝਟਕਾ ਤਾਰ ਪਹਿਲਾਂ ਲਾਉਣੀ ਆ। ਜਿਹੜੀ ਮੱਕੀ ਆ, ਮੱਕੀ ਦਾ ਵੀ ਨੁਕਸਾਨ ਕਰਨਗੇ ਮੈਨੂੰ ਲੱਗਦਾ ਹਨਾ ਵੀਰੋ। ਉਸ ਤੋਂ ਬਾਅਦ ਆਪਾਂ ਮੱਕੀ ਲਾਉਣੀ ਆ। ਤੇ ਤੁਸੀਂ ਦੱਸਿਓ ਵੀ ਮੱਕੀ ਨੂੰ ਵੀ ਪੈਂਦੇ ਆ ਇਹ ਕਿ ਨਹੀਂ ਪੈਂਦੇ, ਇਹਦੇ ਬਾਰੇ ਜ਼ਰੂਰ ਕਮੈਂਟ ਕਰਿਓ ਵੀ ਮੱਕੀ ਦਾ ਨੁਕਸਾਨ ਕਰਦੇ ਕਿ ਨਹੀਂ। ਬਹੁਤ ਠੱਠ ਕਰ ਲਿਆ ਯਾਰ ਇਹਨਾਂ ਨੇ, ਡੇਲੀ ਨੁਕਸਾਨ ਯਾਰ, ਡੇਲੀ ਨੁਕਸਾਨ, ਭੈਣ ਦਾ ਮਨ ਔਖਾ ਹੁੰਦਾ। ਜਮਾਂ ਵਿਚਾਲੇ ਕਰਦੇ ਹੁਣ ਸੈਂਟਰ 'ਚ ਨੁਕਸਾਨ ਖਾਲੇ ਤੇ, ਆਸੇ ਪਾਸੇ ਤਾਂ ਵੀ ਠੀਕ ਆ। ਹੋ ਚੱਲੀਆਂ ਖਤਮ ਬਾਬੇ ਦੀ ਕਿਰਪਾ ਨਾਲ ਬਈ ਵੱਲਾਂ ਤਾਂ। ਲੜਕਰੇ ਛੰਡੇ ਤੇ ਸਰ੍ਹੋਂ 'ਚੋਂ ਖੜਕਾਟ ਪੈਂਦਾ, ਇਹਦਾ ਮਤਲਬ ਸਰ੍ਹੋਂ ਹੀ ਵੈਰੀ ਬਣੀ ਪਈ ਆਲੂਆਂ ਦੀ। ਇੱਥੇ ਹੀ ਬੈਠੇ ਸਾਲੇ ਮੇਰੇ। ਹੁਣ ਇੱਕ ਮੈਂ ਬੂਟ ਨਹੀਂ ਪਾ ਕੇ ਆਇਆ, ਤਰੇਲ 'ਚ ਭੱਜ ਜੂੰਗਾ, ਇੱਥੋਂ ਹੀ ਪਟਾਕੇ ਚਲਾਉਣਾ। ਸਰ੍ਹੋਂ 'ਚ ਬੈਠੇ ਆ ਸਾਲੇ ਓਏ। ਪਟਾਕਾ ਵੀ ਚਲਾਤਾ ਸਾਲੇ ਦਾ, ਸਰ੍ਹੋਂ ਹਿੱਲ ਕੇ ਹਟ ਗਈ, ਤੁਰੇ ਹੀ ਨਹੀਂ। ਲੈ ਵੀ ਮਿੱਤਰੋ, ਲਿਆਜੀ ਆਉਂਦਾ ਹੁੰਦਾ ਮੁਕਤਸਰੋਂ ਤੇ ਉਹਨੂੰ ਚੱਕਦੇ ਆ, ਤੇ ਆਪਣੇ ਜਿਹੜਾ ਬੇਲੀ ਪਹਿਲਾਂ ਸੀ ਨਾਲ ਸੇਮੇ ਨੂੰ ਚੱਕਦੇ ਆ। ਤੇ ਅੱਜ ਸ਼ਿਕਾਰ ਕਰਨਾ ਹੀ ਹੈ। ਅੱਜ ਤਾਂ ਚੱਕ ਲੋ ਵਾਲੀ ਗੱਲ ਹੋ ਗਈ, ਚੱਕ ਲੋ ਰਿਵਾਲਵਰ ਰਾਈਫਲਾਂ ਤੇ ਕਬਜ਼ਾ ਲੈਣਾ ਏ। ਬਹਿ ਜਾ ਕਰਾਂ ਜਾਨੇ ਤੇ ਗਾਣੇ ਲਾ ਦੇ ਦੂਜੇ ਮਾਰਨ ਵਾਲੇ ਬੰਦੇ ਮਾਰਨ ਵਾਲੇ, ਕਬਜ਼ਾ ਲਾ ਦੇ ਬੱਬੂ ਮਾਨ ਦਾ।
ਕਬਜ਼ੇ ਵਾਲਾ ਲਾ ਬੱਬੂ। ਬੰਦ ਕਰ ਦੇ।
ਇੱਧਰ ਤਾਂ ਹੀ ਲਾਈਟ ਹੀ ਚੱਲੀ ਜਾਂਦੇ ਕਾਰ ਹੀ 2 ਮਿੰਟ ਹਨਾ।
ਟੇਢੀ ਕਰਕੇ ਲਾ ਦੇ।
ਹੈਂ, ਇੱਧਰਲੇ ਪਾਸੇ ਉਹ ਕਰਾਂਗੇ ਕਿ ਦੋਵੇਂ ਪਾਸੇ ਚਾਨਣ ਹੋ ਜੂ।
ਐਂ ਜੇ ਰੱਖ।
ਇੱਥੇ ਲਾ ਬਸ ਬਸ ਬਸ।
ਉਧਰ ਦਾ ਉਧਰਲੀ ਕੰਨੀ ਤੇ ਤਾਂ ਤੂੰ ਜਾ ਵੜੀ ਨਾ, ਇੱਧਰ ਅਸੀਂ ਉਹ ਚੁੰਡ ਤੇ ਖੜ ਕੇ ਜਾ ਕੇ ਮੈਂ ਪਟਾਕੇ ਪਾਉਣੇ। ਖੜ ਕੇ ਵੇਖੀ ਸਰੋਂ ਕਿੱਥੇ ਜੇ ਹਿਲਦੀ ਹੈ ਕਿਵੇਂ। ਇੱਧਰ ਆ, ਇੱਥੇ ਆ ਉੱਚੇ ਥਾਂ ਰਵੀ ਤੂੰ ਖੜ, ਮੈਂ ਤਾਂ ਬਹੁਤ ਉੱਚਾ ਸੀ। ਲੈ ਹੁਣ ਦੇਖੋ ਜੀ ਠੰਡਾ ਗੋਲੀ ਉਹ ਤਿੰਨ ਕਿੱਥੋਂ ਤਾਈਂ ਆ ਗਿਆ, ਆਪਾਂ ਕਿੱਲਾ ਮੱਥਾ ਆ ਗਿਆ ਵੇਲਾ, ਕਿੱਲਾ ਮੱਥਾ ਸਾਰੀ ਆਹ ਚੱਕ ਤੇ ਆਲੂ ਗਵਾਂਢੀ ਦੇ ਲੱਗੇ ਸਬਜ਼ੀ ਵਾਲੇ। ਆਹ ਵੇਖ ਇੱਥੇ ਆ ਕੇ ਰੂਟਾਵੇਟਰ ਬੰਦ ਕਰਿਆ ਓਏ, ਜਿੱਥੇ ਬੰਨੀ ਲੱਗੀ ਸੀ। ਲੈ ਆਹ ਵਿਚਾਲੇ ਬੰਨ ਲੱਗੇ, ਇੱਥੇ ਬੰਦ ਕਰਤਾ ਇਹਨਾਂ ਨੇ।
ਗਾਂ ਹੈ ਵੀ ਨਹੀਂ ਸੀ
ਅਗਲੇ ਪਾਸੇ ਸੀ ਵੀ ਮਾੜੇ ਮੋਟੀ। ਵੇਖ ਪੱਧਰ ਕਰਿਆ ਯਾਰ, ਵਾਕਈ ਆਂਦੇ ਨੇ ਨਾ ਵੱਟ ਪੱਧਰ ਕਰ ਦਿੰਦੇ।
ਉਹ ਆ ਤਾਂ ਛੱਡੇ ਹੀ ਕੱਖ ਨਹੀਂ ਦਾ।
ਵੇਖ
ਇਹ ਸਾਲੇ ਜਿਵੇਂ ਚੁੱਕ ਕੇ ਲੈ ਗਏ ਵਿੱਚੋਂ ਐ ਕਰੀ ਪਏ।
ਆ ਇੱਥੇ ਤਾਂ ਕੁਛ ਵੀ ਨਹੀਂ ਛੱਡਿਆ।
ਉਹ ਜਾ।
ਰਾਤ ਨੂੰ ਨੀਂਦ ਨਹੀਂ ਆਉਣੀ।
ਜਾ
ਪਰੌਂਠੇ ਜੋਗੇ ਵੀ ਨਹੀਂ ਰਹੇ।
ਢਾਈ ਵਾਲ ਸਾਹਿਬ ਨੇ ਵੱਟ ਸ਼ੌਂਕ ਨਾਲ ਪਾਈ ਸੀ ਯਾਰ। ਕਿਵੇਂ ਵੱਟੇ ਵੱਟ ਹੀ ਗਏ ਸੀ, ਆਹ ਵੱਟ ਗਏ ਆ ਹੁਣ। ਬੂਟ ਪਾਏ ਹੁੰਦੇ ਤਾਂ ਮਾੜਾ ਜਿਹਾ ਹੋਰ ਦੂਰ ਤਾਈਂ ਪਿੱਛੇ ਜਾ ਕੇ ਪਟਾਕੇ ਚਲਾ ਜਾਂਦੇ।
ਚੱਲ ਬਈ।
ਖੜਕਾ ਤਾਂ ਬਹੁਤ ਆ।
ਪਹਿਲਾਂ ਸਾਰੇ ਸਿਆਲ ਦਾ
ਉਹ ਨਹੀਂ, ਉਹ ਤਾਂ ਸਰੋਂ ਚ ਭਰਾਵਾ ਝੱਖੜ ਹੀ ਆ ਜਾਂਦਾ ਸੀ ਤੇ ਮੈਂ ਕਿਹਾ ਚੱਲ ਗਏ ਬੰਦੇ ਨੇ, ਇਹ ਤਾਂ ਜ਼ਿਆਦੇ ਆ, ਮੂੰਹ ਨਾ ਪੈ ਜਾਣ ਕਿਤੇ।
ਸਹੀ ਜੋ ਤਿਆਰ ਤਾਂ ਉਦੋਂ ਵੀ।
ਹਾਂ, ਜਵਾਬ ਤਾਂ ਕੀ ਸਵੇਰ ਤੇ ਰੱਖ ਯਾਰ, ਕਹੀ ਵੀ ਬਾਹਰ ਹੀ ਪਈ ਹਨਾ, ਲਾਈਟ ਪਤਾ ਨਹੀਂ ਕਿੱਦਾਂ ਆਊਗੀ। ਚੱਲ ਕੋਈ ਨਹੀਂ, ਵੇਲਾ ਰਾਤ ਦੀ ਰੱਖੀ ਮੇਰੀ ਕਹੀ ਆ, ਤੜਕੇ ਦੀ, ਸੌਰੀ, ਤੜਕੇ ਤੋਂ ਬਾਅਦ ਆਇਆ ਹੀ ਨਹੀਂ ਗਿਆ ਯਾਰ।
ਮੂਰੇ ਗੱਲਾਂ ਕਰਦਾ।
ਚਲੋ ਫਿਰ ਹੁਣ ਫੇਰ ਸੂਰਾਂ ਕੋਲੇ ਚੱਲਦੇ ਆ। ਇੱਧਰ ਮੈਂ ਗੇੜਾ ਮਾਰਿਆ ਹੀ ਯਾਰ, ਮੋਟਰਾਂ ਨਾ ਖੁੱਲਦੀਆਂ, ਮੋਟਰਾਂ ਖੁੱਲ ਜਾਂਦੀਆਂ। ਵੀਡੀਓ ਬਣਾਉਣੀ ਭੁੱਲ ਗਿਆ ਸੀ ਪਿੱਛੋਂ ਲੱਗ ਕੇ। ਕਣਕ ਆਪਣੀ ਆ ਡਿੱਗੀ ਪਈ ਹੈ ਤਕਰੀਬਨ, ਤੇ ਆਹ ਮੋਟਰ ਇਹ ਅੱਜ ਖੋਲ ਦਿੰਨੇ ਆ, ਕਿਸੇ ਦੀਆਂ ਰੱਖੀਆਂ ਸੀ ਇਹਨਾਂ ਨੇ, ਲਾ ਲੈਂਦੇ ਸਾਨੂੰ, ਪਰ ਹੁਣ 2 ਦਿਨ ਹੋ ਗਏ ਮੀਂਹ ਕਰਕੇ ਲਾਈਟ ਹੀ ਖਰਾਬ ਹੈ। ਇਕੱਲੀ ਇਸ ਪਾਸੇ ਦੀ ਖਰਾਬ ਹੈ, ਕਿਉਂਕਿ ਜਿਹੜੀ ਲਾਈਨ ਆ ਨਾ ਇਹ ਨਹਿਰ ਦੇ ਨਾਲ ਦਰਖਤਾਂ ਦੇ ਨਾਲ ਦੀ ਆਉਂਦੀ ਹੈ, ਤੇ ਜਿੰਨਾ ਚਿਰ ਦਰਖਤਾਂ ਤੋਂ ਦੂਰ ਦੀ ਨਹੀਂ ਹੁੰਦੀ ਓਨਾ ਟਾਈਮ ਇਹ ਲਾਈਨ ਵਧੀਆ ਨਹੀਂ ਚੱਲਦੀ। ਤਾਂ ਤਕਰੀਬਨ ਇਹੀ ਖਰਾਬ ਹੁੰਦੀ ਲਾਈਨ, ਹੋਰ ਦੂਜੀ ਪਾਸੇ ਪਿੰਡ ਦੇ ਉਹ ਵਧੀਆ ਆਈ ਜਾਂਦੀ ਲਾਈਨ, ਉਹਨੂੰ ਕੋਈ ਪ੍ਰੋਬਲਮ ਹੀ ਨਹੀਂ ਗੀ। ਆਹ ਦੇਖੋ ਕਣਕਾਂ ਐ ਡਿੱਗ ਪਈਆਂ ਮਿੱਤਰੋ। ਲੈ ਵੀ ਸੱਜਣ ਵੀਰੋ, 8 ਕੁ ਦਿਨ ਹੋ ਗਏ ਸਪਰੇਅ ਵੱਜੀ ਨੂੰ, ਤੇ ਸਹੀ ਕਿੰਨੇ ਦਿਨਾਂ ਤੋਂ ਪੱਟੀ ਹੈ ਇਹਨਾਂ ਨੂੰ। ਤੇ ਬਾਕੀ ਜਿਹੜਾ ਨੁਕਸਾਨ ਚੱਲੀ ਜਾਂਦਾ ਆਪਣਾ ਸੂਰਾਂ ਦਾ, ਵੇਚਦੀ ਕੋਈ ਰਾਤ ਲੰਘ ਜਾਂਦੀ ਸੁੱਕੀ, ਕੋਈ ਰਾਤ ਕਰ ਜਾਂਦੇ, ਜਿਵੇਂ ਅੱਜ ਨੁਕਸਾਨ ਕਰ ਗਏ, ਐਂ ਟੁੱਕ ਟੁੱਕ ਸੁੱਟ ਜਾਂਦੇ ਸਾਗ ਦੇ ਨੇ। ਤੇ ਹੁਣ ਤੁਸੀਂ ਵੀਰੋ ਦੱਸੋ ਵੀ ਕਦੋਂ ਆਪਾਂ ਇਹ ਪੱਟੀਏ ਆਲੂ ਤੇ ਕੀ ਕੀ ਤੁਹਾਡੇ ਲੇਬਰ ਖਰਚਾ ਮੰਗਦੇ ਆ। ਸਾਡੇ ਤਾਂ ਲੇਬਰ ਨਹੀਂ ਬੁਰਾ ਹਾਲ ਹੈ, ਇੱਕ ਤਾਂ ਏਰੀਏ 'ਚ ਲੱਗਦੇ ਨਹੀਂ ਆਲੂ। ਕਹਿੰਦੇ 6500 ਰੁਪਈਆ ਇਕੱਲਾ ਵੱਟਾਂ 'ਚੋਂ ਛਾਣ ਕੇ ਚੁੱਕ ਕੇ, ਵੇਖੋ ਵੱਟਾਂ 'ਚੋਂ ਚੁੱਕ ਕੇ ਤੇ ਤੁਹਾਨੂੰ ਟਰਾਲੀ 'ਚ ਸੁੱਟ ਕੇ ਦੇਵਾਂਗੇ ਅਸੀਂ ਬਸ ਇਕੱਲੇ, ਕੋਈ ਲੱਦਣਾ ਨਹੀਂ ਗਾ, ਗੱਟਾ ਨਹੀਂ ਭਰ ਕੇ ਲੱਦਣਾ ਜਾਂ ਗੱਟੇ ਭਰ ਦਿਆਂਗੇ। ਪਰ ਇਹ ਤਾਂ ਮਹਿੰਗਾ ਬਹੁਤ ਪੈ ਜਾਣਾ ਕੰਮ, ਕਿਉਂਕਿ ਕੰਮ ਤਾਂ ਸਾਰਾ ਬਾਕੀ ਛਟਾਈ ਦਾ ਪਿਆ, ਚੁੱਕ ਤਾਂ ਦੇਊਗਾ ਹੀ ਬੰਦਾ, ਤੇ ਛਟਾਈ ਤੋਂ ਬਾਅਦ ਫੇਰ ਲੋਡਿੰਗ ਲਾਡਿੰਗ ਹੈ ਨਾ, ਉਹ ਕੰਮ ਬਹੁਤ ਵੱਡਾ। ਤੇ ਬਾਕੀ ਆਪਾਂ ਨੂੰ ਆਏ ਆ ਬਾਈ ਕਹਿੰਦਾ ਰਿਸ਼ਤੇਦਾਰ ਆਪਣਾ ਵੀ ਵਾਹਣ ਚੋਂ ਗੱਟੇ ਭਰੇ ਜਾਣ, ਫੇਰ ਘਰੇ ਜਾ ਕੇ ਢੇਰੀ ਹੋਣ, ਉਦੋਂ ਬਾਅਦ ਛਾਂਟੀ ਹੋ ਕੇ ਜੋ ਫੇਰ ਗੱਟੇ ਭਰੇ ਜਾਂਦੇ ਆ, ਫੇਰ ਆਲੂ ਸੋਹਣਾ ਨਿਖਰ ਆਉਂਦਾ। ਤੇ ਉਹਦੇ ਮੁਤਾਬਕ ਆਪਾਂ ਵਾਹਣ ਚੋਂ ਗੱਟੇ ਭਰਾ ਕੇ ਤੇ ਆਪਾਂ ਨੂੰ ਲੱਦਣੇ ਵੀ ਆ, ਟਰਾਲੀ 'ਚ ਲਦਾਈ ਵੀ ਕਰਨੀ ਹੈ, ਤੇ ਉਹਦੇ ਚੱਕਰ 'ਚ ਫਸੇ ਆ, ਹਜੇ ਲੇਬਰ ਨਹੀਂ ਕੋਈ ਹਾਂ ਫੜਾ ਰਹੀ, ਨਹੀਂ ਤਾਂ ਦਿਨ ਮਿੱਥ ਲਈਏ ਕੋਈ ਆਪਾਂ ਇੱਕ ਅੱਧਾ।
ਬਾਕੀ ਦੇਖਦੇ ਆ ਚਲੋ ਕੀ ਬਣਦਾ। ਮਾੜੀਆਂ ਮੋਟ ਵਾਲਾਂ ਯਾਰ ਹਜੇ ਐਵੇਂ ਖੜੀਆਂ ਸੁੱਕੀਆਂ ਨਹੀਂ, ਜਿਵੇਂ ਆਹ ਖੜੀਆਂ, ਇਹ ਵੱਢਣ ਵਾਲੀਆਂ ਯਾਰ ਨਾ, ਇਹ ਤਾਂ ਫਿਰ ਇਹ ਗੱਲ ਹੀ ਨਹੀਂ ਬਣਨੀ ਕਿ ਆਲੂ ਦਾ ਛਿੱਲੜ ਲਊਗਾ ਕਹਿੰਦੇ ਹੁੰਦੇ ਜਿਵੇਂ। ਆਹ ਵੇਖ ਯਾਰ ਆਲੂ ਆਈਂ ਪਏ ਵਿਚਾਰੇ ਬਾਹਰ। ਆਹ ਆਲੂ ਦਾ ਹਾਲ ਕੀ ਹੋ ਗਿਆ ਲੈ, ਇਹਨੇ ਰੇਟ ਕਿੱਥੋਂ ਲੱਗਣ ਦਿੱਤਾ। ਇੱਕ ਨੰਬਰ ਤੇ ਤਾਂ ਵੀ ਆਪਾਂ ਨੂੰ ਯਾਰ ਦਾਤੀ ਲਿਆਉਣੀ ਪੈਣੀ ਮੈਨੂੰ ਲੱਗਦਾ, ਵਿੱਚ ਵਿੱਚ ਵੱਲਾਂ ਦੇ ਜਿਵੇਂ ਘੱਟ ਡੋਜ਼ ਵੱਜੀ ਹੈ। ਇਹ ਤਾਂ ਆਲੂ ਫਿਰ ਉਵੇਂ ਹੀ ਪਿਆ ਹੋਊਗਾ, ਜਿਵੇਂ ਆਪਾਂ ਕਹਿ ਦਈਏ ਵੀ ਉੱਤੋਂ ਛਿੱਲੜ ਲਊਗਾ ਆਲੂ ਦਾ। ਲੈ ਆਹ ਗੋਲੀ ਮੱਥੇ ਲੱਗੀ ਪਹਿਲਾਂ ਸਾਲੀ, ਹੂੰ ਗਲੇ ਤੇ ਹੱਥ ਪੈ ਗਿਆ। ਆਹ ਇਹਦਾ ਕੰਮ ਖਰਾਬ ਹੈ ਮਿੱਤਰੋ, ਛਿੱਲੜ ਲੈਂਦਾ ਅਜੇ ਤਾਂ। ਤੇ ਇਹ ਵੱਢ ਗਿਆ ਅੱਜ ਪਹਿਲਾਂ ਤਾਂ, ਕੰਮ ਹੀ ਨਹੀਂ ਨਿਬੜਦੇ ਬਾਈ ਯਾਰ, ਕੀ ਕਰੀਏ ਮਿੱਤਰੋ। ਵਿੱਚ ਟਰੈਕਟਰ ਦਾ ਪਿਆ ਜੀ। ਬਾਕੀ ਵਪਾਰੀ ਵਪੂਰੀ ਦਾ ਬਹੁਤ ਮੰਦਾ ਬਾਈ, ਵਪਾਰੀ ਵਪੂਰੀ ਹੈ ਨਹੀਂ ਕੋਈ ਐਡਾ ਸਾਡੇ ਵਰਗੇ 'ਚ, ਕੋਈ ਚਾਸ ਹੀ ਨਹੀਂ ਕਰਦਾ ਜਿਹਨੂੰ ਦੱਸਦੇ। ਕੋਈ ਨਹੀਂ ਬਾਈ ਦੇਖ ਲਾਂਗੇ ਮੌਕੇ ਤੇ, ਬਸ ਐਂ ਕਹਿ ਦਿੰਦੇ। ਕੋਈ ਐਂ ਤੜਕੇ ਤਾਂ ਕਹਿੰਦਾ ਨਹੀਂ ਵੀ ਦੱਸੀ ਸਾਨੂੰ ਦੱਸੀ, ਕੋਈ ਨਹੀਂ ਅਸੀਂ ਆਵਾਂਗੇ ਤੇਰੇ ਕੋਲੇ ਜਾਂ ਕੁਛ ਹੈ ਨਾ। ਜਮਾਂ ਹੀ ਪੁੱਛ ਗਿੱਛ ਨਹੀਂ ਆਲੂ ਦੀ ਯਾਰ ਇੱਧਰ ਤਾਂ। ਹੌਲੀ ਹੌਲੀ ਬੰਦਾ ਨਿਖਰਦਾ ਬਾਈ ਆਲੂਆਂ 'ਚ। ਆਹ ਚੀਜ਼ਾਂ, ਆਹ ਸਪਰੇਅ ਦੀ ਡੋਜ਼ ਹੋਰ ਪਾਉਣੀ ਚਾਹੀਦੀ ਸੀ, ਜਿੱਥੇ ਘੱਟ ਪਈ ਉੱਥੇ ਆਲੂ ਮੱਚਿਆ ਹੀ ਨਹੀਂ। ਤੇ ਦੂਜੇ ਨੰਬਰ 'ਤੇ ਐਕਸਪੀਰੀਅੰਸ ਬਾਈ ਜੀ, ਬੀਜ ਬੀਜ ਹੀ ਆਲੂ ਹੋਊਗਾ। ਹਜੇ ਵੀ ਆਪਾਂ ਨੂੰ 2-4 ਸਾਲ ਲੱਗਣਗੇ ਆਲੂ ਦੇ ਆਪਾਂ ਕਿਸਾਨ ਬਣਨ ਲਈ, ਠੀਕ ਹੈ ਜੀ। ਜਿੰਨਾ ਕੁ ਆਪਾਂ ਨੂੰ ਤਜਰਬਾ ਹੋਣਾ, ਇਹ ਤੋਂ ਪਿਛਲੇ ਸਾਲਾਂ 'ਚ ਹੈ ਨਹੀਂ ਸੀ, ਹੁਣ ਗਲਤੀਆਂ ਦਾ ਪਤਾ ਲੱਗਦਾ, ਤਾਂ ਆਉਣ ਵਾਲੇ ਸਮੇਂ 'ਚ ਹੋਰ ਸੁਧਾਰ ਆਊਗਾ। ਬਸ ਉਦੋਂ ਤੱਕ ਇਹ ਹੈ ਵੀ ਆਲੂ ਦਾ ਜਿਹੜਾ ਰੇਟ ਆ, ਜਿਵੇਂ ਹੁਣ ਰੇਟ ਰਿਹਾ 2 ਸਾਲ, ਉਹਨੂੰ ਵੇਖ ਕੇ ਨਵੇਂ ਕਿਸਾਨ ਮੇਰੇ ਵਰਗੇ ਛਾਲਾਂ ਤਾਂ ਮਾਰੀ ਜਾਂਦੇ ਆ, ਪਰ ਆਲੂ ਜਦੋਂ ਪੂਛ ਚੁਕਾਉਂਦਾ ਉਹ ਨਾ ਆਵੇ ਹੁਣ ਟਾਈਮ, ਜਿਵੇਂ ਮੇਰੇ ਵਰਗੇ ਨਵੇਂ ਬੰਦੇ ਲੱਗੇ ਤੇ ਨਹੀਂ ਤਾਂ ਬਸ ਫੇਰ ਤਾਂ ਜਵਾਕਾਂ ਨੂੰ ਵੀ ਆਖਣਗੇ ਵੀ ਨਹੀਂ ਆਲੂ ਨਾ ਲਾਓ ਜੀ। ਇਹਦਾ ਇਹ ਵੀ ਚੱਕਰ ਆ ਨਾ। ਚਲੋ ਹੁਣ ਤਾਂ ਕੁਦਰਤੀ 2 ਸਾਲ ਹੋ ਗਏ ਰੇਟ ਠੀਕ ਹੈ, ਠੀਕ ਹੈ, ਚਲੋ ਵਧੀਆ, ਕਣਕ ਨਾਲੋਂ ਚੰਗਾ ਰਹਿ ਜਾਂਦਾ। ਤੇ ਕੰਮ ਬਾਬੇ ਉਹ ਨਿਬੜਦੇ ਨਹੀਂ ਗੇ, ਤੇ ਟਰੈਕਟਰ ਤੇ ਰੰਗ ਰੁੰਗ ਮਾਰਨਾ ਉਹ ਵੀ ਹਜੇ ਵਿੱਚ ਪਿਆ ਮਾੜਾ ਮੋਟਾ ਯਾਰ, ਰਿਮ ਰੁੰਮ ਜੇ ਉਹਦੇ ਸੋਨਾਲੀਕਾ ਵਾਲੇ ਆ, ਇੱਥੇ ਆ ਚੁੰਡ ਰਹਿ ਗਈ ਸੀਗੀ, ਇਹ ਛੱਡੀ ਸੀ ਉਹੀ, ਸਪਰੇਅ ਨਹੀਂ ਮਾਰੀ। ਚੱਲ ਬਈ ਘਰੇ ਹੀ ਰੱਖਣੇ ਇਹ ਚੁੰਡ ਜੀ, ਉਹੀ ਛੱਡ ਕੇ ਵੇਖ ਲਈ। ਇੱਥੇ ਮੁੜ ਕੇ ਵੱਢਣ ਦਾ ਟਾਈਮ ਲੱਗਿਆ, ਹੁਣ ਵੱਢਿਆ ਇਹਨੂੰ। ਇੱਥੇ ਖਲਾਰੇ ਪਾਏ ਅੱਜ ਉਹਨੇ ਸੂਰ ਨੇ। ਪਿਛਲੇ ਵਾਰੀ ਤਾਂ ਵਿਚਾਰੀ ਜਮਾਂ ਹੀ ਨਿਕੰਮੀ ਜਿਹੀ ਬਣੀ ਪਈ, ਹੁਣ ਫਿਰ ਵਧੀਆ ਬਣ ਗਈ ਹੈ। ਆਹ ਤਵੀ ਘਸੀ ਸੀ ਸਾਲਾ, ਆਲੂ ਇੱਧਰ ਆ ਜਾਂਦੇ, ਥੱਲੇ ਆ ਜਾਂਦੇ, ਵਿੱਚ ਸੰਨ ਚ ਆ ਜਾਂਦੇ, ਵੱਢਿਆ ਜਾਂਦੇ ਹਨਾ।
ਹੁਣ ਤਾਂ ਬਹੁਤ ਥੱਲੇ ਵੜਿਆ ਕਰੂ, ਸਾਰੀ ਮਿੱਟੀ ਤਾਂ ਚੱਕ ਲਿਆ ਕਰਨੀ ਇਹਨੇ।
ਹੂੰ।
ਉਹ ਖਾਲੀ ਵਾਲਾ ਉਦੋਂ ਭੋਰਾ ਵੱਡਾ ਜਿਹਦੇ ਖਾਲੀ ਚ ਆਉਣਾ ਨੀਵੇਂ ਥਾਂ ਤੇ।
ਸਹੀ ਹੈ। ਚਲ ਕੋਈ ਨਹੀਂ, ਫਿਰ ਲਾਵਾਂਗੇ ਟਰਾਇਲ ਇਹਦਾ।
ਵੇਖ ਗਿਆ।
ਨਹੀਂ, ਆਪਣੇ ਨਹੀਂ, ਆਪਣੇ ਫਿਰ ਉਹ ਵਾਹਣ ਦੂਜਾ ਨਾ ਕਣਕ ਝੋਨੇ ਵਾਲਾ ਹੀ ਆ।
ਇੱਥੇ ਬਹੁਤ ਬੂਟੀ ਹੈ।
ਗੰਦ ਹੀ ਬਹੁਤ ਹੋਇਆ ਪਿਆ। ਇਹ ਆਹ 6 ਕਿੱਲੇ ਆ ਇਹ ਥਾਂ, ਇੰਨਾ ਥਾਂ ਲਾਉਂਦੇ ਹੁੰਦੇ ਮਿੱਤਰੋ ਆਪਣੇ ਪਿੰਡ ਦੇ ਘਰਾਂ ਦੇ ਬੰਦੇ। ਪਹਿਲੋਂ ਪਹਿਲ 5-6 ਸਾਲਾਂ ਤੋਂ ਲਾਉਂਦੇ ਆ ਆਲੂ, ਆਪਾਂ ਹੁਣ ਸਟਾਰਟ ਕਰਿਆ। ਆਪਾਂ ਤਾਂ ਫਿਰ ਦੁਨੀਆਂ ਨੂੰ ਫਿਰਦੇ ਹੀ ਮਗਰ ਆ। ਇਹ ਹੱਥੀਂ ਵੱਢੀ ਜਾਂਦੇ ਵੱਲਾਂ ਹਨਾ। ਨਹੀਂ, ਕੱਲਾ ਬਾਥੂ ਹੀ ਵੱਢਦੇ ਆ ਇਹ। ਬਾਅਦ ਚ ਦੂਜੇ ਦਾ ਸਪਰੇਅ ਹੀ ਮਾਰਨਗੇ।
ਇੱਕ ਬੰਦਾ ਹੀ ਇਹਦੇ ਨਾਲ ਤਾਂ
ਹੂੰ, ਆਪਦੇ ਹੀ ਆ ਬੰਦੇ ਦਾ।
ਬਾਊ ਮਾਨ ਦੇ।
ਦੂਜਾ ਸ਼ੇਰ। ਹੂੰ, ਵਾਹ, ਗਾਥੂ ਹੀ ਬਹੁਤ ਹੋ ਜਾਂਦਾ ਨਾ ਯਾਰ।
ਬੀ ਬਣ ਗਿਆ ਪਿਛਲੀ।
ਹੂੰ, ਕਿਹੜਾ ਇਹ LR ਹੀ?
ਨਹੀਂ, ਦੋ ਤਿੰਨ ਵੈਰਾਈਟੀਆਂ।
ਕਈ ਵੈਰਾਈਟੀਆਂ।
ਤਿੰਨ ਵੈਰਾਈਟੀਆਂ।
ਠੀਕ ਹੈ। ਆ ਪੱਤਾ ਜਿਹਾ ਹੋਰ ਵੀ ਲੱਗਦਾ, LR ਦਾ ਲੱਗਦਾ ਨਹੀਂ ਪੱਤਾ ਜਿਹਾ ਯਾਰ ਇਹ ਤਾਂ।
ਇਹ ਬੜਾ ਵੱਡਾ ਜਿਹਾ ਆਲੂ ਮਿਕਸ, ਉਹ ਪਤਾ ਨੀ ਕਿਹੜਾ।
ਹੂੰ।
ਨਾ ਇਹ ਤਾਂ ਭੁੱਲ ਪਤਾ ਹੀ ਨਹੀਂ ਆਪਾਂ ਨੂੰ, ਚੇਤੇ ਹੀ ਨਹੀਂ।
ਹੂੰ, ਆ ਵਿੱਚ ਹੋਰ ਆਵੇ। ਚਲ ਆਜੋ ਮਹਾਰਾਜ, ਦਰਖਤਾਂ ਦਾ।